ਦੇ ਦੋ ਆ ਰਹੇ ਸੀ ਇਸ ਪਲੈਨ ਤੋਂ ਮੁਰਸੀ ਉਹਨਾਂ ਦੋਨਾਂ ਨੇ ਰੇਸ ਲਾਈ ਸੀ ਤੇ ਜਾ ਰਹੇ ਸੀ ਜਿਆਦਾ ਤੇ ਇੱਕ ਨੇ ਤੇ ਕੋਲ ਦੀ ਸਾੜ ਦਿੱਤਾ ਦੂਸਰੇ ਕੋ ਕੰਟਰੋਲ ਨਾ ਉਹ ਜਲੰਧਰ ਲੈ ਕੇ ਆ ਰਹੇ ਸੀ ਉਹਨਾਂ ਦੇ ਅੱਗੇ ਤੇ ਪਰ ਆ ਰਿਹਾ ਉਹਨੂੰ ਤੇ ਜੋ ਕਹਿਣਗੇ ਉਸ ਦੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਬਿਆਨ ਖੋਣ ਉਸ ਹਿਸਾਬ ਨਾਲ ਚਲੋ ਜੀ ਆਕਾਸ਼ ਜੀ ਇੰਟਰਥੀ ਕੀ ਉਹ ਮੇਰਾ ਛਾੜਾ ਭਜੀ ਆਪਾਂ ਆਏ ਸੀ ਇੱਥੇ ਮੇਰੀ ਸਾਲੀ ਆ ਜੀ ਤੇ ਆਏ ਸੀ ਆਪਾਂ ਉਹਨਾਂ ਕੋਲ ਉਹਨਾਂ ਕੋਲ ਆਏ ਤਾਂ ਪਕੌੜੀ ਡੋਰ ਤੇ ਆ ਗਏ ਕੋਰੀਡੋਰ ਤੇ ਆਏ ਤੇ ਆਪਾਂ ਇੱਧਰ ਵਾਪਸ ਜਾ ਰਹੇ ਸੀ ਘਰ ਨੂੰ ਜੂ ਟਰਨ ਕਰਦਾ ਸੀ ਇਹ ਮੁੰਡਾ ਥੋੜੀ ਜਿਹੀ ਅੱਗੇ ਆਇਆ ਸੀ ਆਪਾਂ ਖੜੇ ਸੀ ਲੱਗੇ ਇਹੀ ਮੁੰਡਾ ਕੱਲਾ ਜਿਹਾ ਬੈਠਾ ਮੋਟਰਸਾਈਕਲ ਤੇ ਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲੱਗ ਖੜਾ ਸੀ ਇਹਨੇ ਜੂ ਟਰਨ ਨਹੀਂ ਕੀਤਾ ਜੀ ਕੱਢਣ ਲੱਗਾ ਉਹ ਮੁੰਡੇ ਦੋ ਆ ਰਹੇ ਸੀ ਸਪਲੈਂਡਰ ਮੋਟਰਸਾਈਕਲ ਤੇ ਸੀ ਉਹਨਾਂ ਦੋਨਾਂ ਨੇ ਰੇਸ ਲਾਈ ਸੀ ਵੀ ਬਹੁਤ ਫਾਸਟ ਆ ਰਹੇ ਵੀ ਰੇਸ ਤਾਂ ਉਹ ਪਤਾ ਵੀ ਕਿੱਧੇ ਜਾ ਰਹੇ ਸੀ ਉੱਤੇ ਜਾ ਰਹੇ ਜਿਆਦਾ ਤੇ ਇੱਕ ਨੇ ਤੇ ਕੋਲ ਦੀ ਕੱਢ ਲਿਆ ਦੂਸਰੇ ਕੋ ਕੰਟਰੋਲ ਨਹੀਂ ਆਇਆ ਉਹਨੇ ਵਿੱਚ ਲੈ ਕੇ ਮਾਰ ਦਿੱਤੀ ਜੀ ਇਹਦੀ ਮੌਕੇ ਤੇ ਉਸਦੇ ਮੌਕੇ ਨਹੀਂ ਜੀ ਉਹ ਤਾਂ ਸਾਹ ਚੱਲਦੇ ਸੀ ਥੋੜੇ ਕਿੱਥੇ ਕਿਦਾਂ ਪਹੁੰਚੋ ਕਿੱਥੇ ਇਹ ਮੁੰਡਿਆਂ ਨੂੰ ਪੈਨ ਭੇਜਿਆ ਨਾਲ ਫੇ ਮੋਟਰਸਾਈਕਲ ਤੇ ਲੈ ਗਿਆ ਚੱਕ ਕੇ ਤੇ ਦੋ ਹੰਦਿਆਂ ਦੇ ਰਾਸਤੇ 'ਚ ਨਾਲ ਨੂੰ ਐਂਬੂਲੈਂਸ ਮਿਲ ਗਈ ਰਾਸਤੇ 'ਚ ਐਂਬੂਲੈਂਸ ਜਿਵੇਂ ਆਪ ਉਹ ਤੇ ਖੜੇ ਸੀ ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ 'ਚ ਕੋਈ ਕਹਿ ਰਿਹਾ ਸੀ ਵੀ ਉਤਾਰਿਆ ਹਸਪੀਟਲ ਅੰਦਰ ਲੈ ਕੇ ਆ ਰਹੇ ਸੀ ਉਹਨੇ دیر ਨੂੰ ਕਹਿੰਦੇ ਵੀ ਇਹਦੀ ਡੈਥ ਹੋ ਗਈ ਉਹ ਉਹ ਪੁਲਿਸ ਵਾਲਾ ਰੋਕਣ ਵਾਲਾ ਨਹੀਂ ਹੈ ਨਹੀਂ ਜੀ ਕੋਈ ਨਹੀਂ ਸੀਗਾ ਉਸ ਟਾਈਮ ਨਹੀਂ ਸੀਗਾ ਕੋਈ ਨਹੀਂ ਆਇਆ ਜਿੱਥੇ ਉਹ ਕਹੇ ਬੋਲ ਰੇਸ ਲਾ ਦੇ ਹਾਂਜੀ ਬਹੁਤ ਉਹਨਾਂ ਕੋਲ 15 16 ਮੋਟਰਸਾਈਕਲ ਸੀ ਉਹ ਕੋਈ ਰੋਡ ਹਾਂਜੀ ਉਹ ਖੜੇ ਸੀ ਬਾਕੀ ਦੇ ਉਹ ਦੋ ਆ ਰਹੇ ਸੀ ਬਸ ਰੇਸ ਲਾ ਰਹੇ ਕੀ ਮੰਨ ਕਰਦੇ ਆ ਅਸੀਂ ਅਸੀਂ ਇਨਸਾਫ ਤੋਂ ਨੇ ਜੀ ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ ਮੈਂ ਮੈਡੀਕਲ ਹਾਂਜੀ ਇਹ ਕੇਸ ਆਇਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਮ ਦਾ ਬਰੌਡ ਹੈਡ ਸੀ ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ ਜੋ ਬ੍ਰੌਡਰ ਡਾਕਟਰ ਸੀ ਸਾਡੇ ਕੋ ਦਲਮਪਿੰਡ ਦਾ ਸੀ ਉਹ ਅਰਸ਼ਪ੍ਰੀਤ ਅਰਸ਼ਪ੍ਰੀਤ ਸਿੰਘ ਅਰਸ਼ਪ੍ਰੀਤ ਸਿੰਘ ਹਾਂ ਜੀ ਕੀ ਦੱਸਦੇ ਆ ਕੀ ਕਾਰਨ ਕਿੱਥੇ ਹੋਇਆ ਐਕਸੀਡੈਂਟ ਇੱਥੇ ਆਪਣਾ ਡੇਰੇ ਦੇ ਹੱਲ ਲਾਗੇ ਬਾਰੋਲੀ ਸਾਈਡ ਰੋਡ ਤੇ ਸ਼ਾਇਦ ਉਹ ਜਿਹੜੀ ਨਵੀਂ ਰੋਡ ਤੇ ਹਾਂ ਜੀ ਉਹ ਤੇ ਮਾਪੇ ਆਏ ਤੁਸੀਂ ਉਹਨਾਂ ਨੂੰ ਸੂਚਿਤ ਕਰਤਾ ਹਾਂ ਜੀ ਹਾਂ ਜੀ ਕਾਫੀ دیر ਦੇ ਇਹਦੇ 8:40 ਦੇ ਸਾਡੇ ਕੋ ਇੱਥੇ ਆਈ ਸੀ 108 ਲੈ ਕੇ ਆਈ ਸੀ ਇਹਨਾਂ ਨੂੰ ਐਂਬੂਲੈਂਸ ਦੂਸਰਾ ਕੋਈ ਹੋਰ ਲਿਖਤੀ ਨਹੀਂ ਇੱਕ ਹੀ ਹੈ ਇੱਕ ਹੀ ਹੈ ਜਿਹਦੇ ਨਾਲ ਵਜਾ ਉਹ ਠੀਕ ਆ ਬੰਦਾ ਉਹਦਾ ਪਤਾ ਨਹੀਂ ਉਹਦਾ ਠੀਕ ਧੰਨਵਾਦ ਇਹ ਨਾ ਅਰਸ਼ਦੀਪ ਸਿੰਘ ਦਾਲਮ ਦਾ ਰਹਿਣ ਵਾਲਾ ਇਹ ਅੱਜ ਆਪਣੀ ਇਧਰ ਸਿਸਟਰ ਨੂੰ ਮਿਲਣ ਆਇਆ ਹੈ ਮਾਨਪਿੰਡਾ ਇਸ ਕੋਰੀਡੋਰ ਤੇ ਨਾ ਇਹਦਾ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਦੇ ਵਿੱਚ ਵੱਜਿਆ ਤੇ ਉਹਦੀ ਕਰਕੇ ਇਹਦੀ ਡੈਥ ਹੋ ਗਈ ਹੈ ਹੁਣ ਇਸ ਜਗ੍ਹਾ ਤੇ ਸਾਨੂੰ ਪਤਾ ਲੱਗਾ ਅਸੀਂ ਹਸਪਤਾਲ ਆਏ ਤੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਜੋ ਕਹਿਣਗੇ ਉਹ ਮਤਲਬ ਕਰਦੇ ਸਰ ਕੀ ਦੱਸਦੇ ਕਿਦਾਂ ਮੌਤ ਦਾ ਜਦ ਇਹ ਹਲੇ ਦੱਸਣਗੇ ਵੈਰੀਫਾਈ ਕਰਦੇ ਆਪਣੇ ਤੌਰ ਤੇ ਮੈਂ ਵੀ ਕਰਦੇ ਆ ਵੀ ਕਿਦਾਂ ਐਕਸੀਡੈਂਟ ਹੋਇਆ ਜਿਹਦੇ ਹਿਸਾਬ ਨਾਲ ਬਿਆਨ ਲਿਖੋਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ ਸਰ ਇਹਨਾਂ ਨਾਲ ਸੱਣਾਂ ਗੱਲਬਾਤ ਹੋਈ ਹੈ ਇਹਨਾਂ ਨੇ ਕਿਹਾ ਕਿ ਕੋਰੀਡੋਰ ਰੋਡ ਆ ਜਿਹੜਾ ਉੱਥੇ ਮੋਟਰਸਾਈਕਲ ਤੇ 15 20 ਨੂੰ ਲੜਵਾਏ ਜਿਹੜੇ ਆ ਉਹ ਗੇਸਾਂ ਲਾ ਰਹੇ ਸੀ ਜਿਹੜੇ ਆ ਕਿ ਇਸ ਮੁੰਡੇ ਦੇ ਵਿੱਚ ਬਚੇ ਨੇ ਜਿਹਦੇ ਕਰਕੇ ਇਹਦੀ ਮੌਤ ਹੋਈ ਹੈ ਕੋਈ ਨਹੀਂ ਵੈਰੀਫਾਈ ਕਰ ਲੈਣੇ ਪੁਲਸਰਾ ਉੱਥੇ ਕੋਈ ਨਹੀਂ ਮਿਲਾਇਆ ਜਿਹੜਾ ਮੈਨੂੰ ਜਿਹੜਾ ਉਹਨਾਂ ਨੂੰ ਲੜਵਾਜਾਂ ਲੱਗੇ ਹਰ ਹਾਲ ਲੇਤਾ ਹਾਂ ਵੈਰੀਫਾਈ ਕਰਦੇ ਕੋਈ ਨਹੀਂ ਡਿਊਟੀਆਂ ਆਲਰੇਡੀ ਲੱਗੀਆਂ ਨੇ ਫਿਰ ਵੀ ਵੈਰੀਫਾਈ ਕਰ ਲੈਣੇ ਵੀ ਕੀ ਗੱਲ ਵਾਸਾ ਹੈ ਸਿਰੋ ਕੋਰੀਡੋਰ ਜਿਹੜਾ ਬੜਾ ਸੈਂਸਿਟਿਵ ਹੈ ਉਹਦੇ ਟ੍ਰੈਕਟਰਾਂ ਦੀ ਰਿਸਤਾ ਲੱਗਦੀਆਂ ਮੋਟਰਸਾਈਕਲਾਂ ਦੀ ਤੰਗਦਾ ਬੰਦਾ ਕੋਈ ਹੋਰ ਵੀ ਜੋ ਜਾਂਦਾ ਕਰਦੀ ਨਹੀਂ ਕੋਈ ਗੱਲ ਨਹੀਂ ਅਸੀਂ ਉੱਥੇ ਡਿਊਟੀ ਆਲਰੇਡੀ ਲੱਗੀ ਹੈ ਫਿਰ ਵੀ ਇਸ ਬੰਦੇ ਆਪਾਂ ਹੋਰ ਡਿਊਟੀ ਵਿੱਚ ਵਧਾ ਦਿੰਦੇ ਸਰ ਹੁਣ ਪਰਚਾ ਅੰਬਿਸ਼ਾਤਾਂ ਤੇ ਨਹੀਂ ਦੇਖਦੇ ਆ ਜੀ ਵੈਰੀਫਾਈ ਕਰਦੇ ਆ ਜਿੱਦਾਂ ਬਿਆਲ ਲਿਖਾਉਣ ਕੇ ਪਰਿਵਾਰ ਮੈਂਬਰ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ ਜਿੱਦਾਂ